ਦੇ ਇਕੱਠੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਔਰ ਸਾਡੇ ਇਨਸਾਫ ਪਸੰਦ ਲੋਕੋ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ। ਮੈਂ ਹਰਜਿੰਦਰ ਸਿੰਘ ਨੰਗਲਾ, ਜ਼ਿਲ੍ਹਾ ਆਗੂ। ਭਰਾਵੋ, ਜਦੋਂ ਇਹ ਪੰਜਾਬ ਦੀ ਰੀਤ ਹੈ, ਜਦੋਂ ਕੋਈ ਆਪਣੇ ਲਾਣੇ ਦੇ ਵਿੱਚ ਕੋਈ ਨਿਆਣਾ ਬੱਚਾ ਪੈਦਾ ਹੁੰਦਾ ਹੈ ਤਾਂ ਸਾਰਾ ਲਾਣਾ ਖੁਸ਼ੀਆਂ ਮਨਾਉਂਦਾ ਹੈ ਕਿ ਸਾਡੇ ਘਰੇ ਵੀ ਇੱਕ ਚਿਰਾਗ ਜਗਿਆ ਜਿਹੜਾ ਸਾਡੀ ਨਸਲ ਨੂੰ ਬਚਾਊਗਾ, ਸਾਡੀ ਪੀੜ੍ਹੀ ਅੱਗੇ ਤੋਰੂਗਾ। ਬੜਾ ਖੁਸ਼ੀਆਂ ਦਾ ਮਾਹੌਲ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਗਈ, ਲੋਕਾਂ ਦੇ ਨਾਂ ਤੇ ਕਿਹਾ ਗਿਆ ਕਿ ਬਦਲਾਅ ਲਿਆਂਦਾ ਹੈ। ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਸੀ ਕਿ ਆਮ ਘਰਾਂ ਦੇ ਕਾਕੇ ਆ ਜਿਹੜੇ, ਉਹ ਪਤਾ ਨਹੀਂ ਸਾਡੀ ਰਾਖੀ ਕਰਨਗੇ, ਸਾਡੇ ਹੱਕਾਂ ਨੂੰ ਬਚਾਉਣਗੇ ਤੇ ਪੰਜਾਬ ਨੂੰ ਉਸੇ ਤਰ੍ਹਾਂ ਜਿਵੇਂ ਪਹਿਲਾਂ ਦਾ ਪੁਰਾਣਾ ਪੰਜਾਬ ਹੈ ਉਹ ਬਣਾਉਣਗੇ। ਪਰ ਜੰਮਿਆ ਕੀ? ਆਹ ਭੂਮੀ ਮਾਫੀਆ। ਇਹੋ ਜਿਹੇ ਭੂਮੀ ਮਾਫੀਏ, ਪੁਲਿਸ ਗੁੰਡਾ ਗੱਠਜੋੜ ਹੈ ਜਿਹੜਾ ਸਿਆਸੀ ਗੱਠਜੋੜ ਹੈ, ਇਹਨੇ ਪੰਜਾਬ ਦੇ ਵਿੱਚ ਇੰਨੀ ਹਨੇਰਗਰਦੀ ਲਿਆਂਦੀ ਹੋਈ ਹੈ ਕਿ ਜਦੋਂ ਦਾ ਇਹ ਕੈਬਨਿਟ ਮੰਤਰੀ ਬਣਿਆ, ਆਪਣੇ ਲਹਿਰੇ ਦੇ ਇਲਾਕੇ ਦੇ ਵਿੱਚ ਕਈ ਇਨਸਾਫ ਪਸੰਦ ਆਗੂਆਂ ਦੇ ਉੱਤੇ ਹਮਲਾ ਹੋਇਆ। ਇਹ ਹਕੀਕਤ ਜੇ ਮੈਂ ਦੱਸਾਂ ਤਾਂ ਮੇਰੇ ਨਾਲ ਵੀ ਵਾਪਰਿਆ। ਮਾਸਟਰ ਨਿਰਭੈ ਹੋਣ ਤੋਂ ਪਹਿਲਾਂ ਸਵਾ ਮਹੀਨਾ ਪਹਿਲਾਂ ਮੈਨੂੰ ਸੇਖੂਵਾਲ ਦੇ ਵਿੱਚ ਜਦੋਂ ਦੁਕਾਨ ਦੇ ਵਿੱਚ ਨੌ ਜਣਿਆਂ ਨੇ ਵੜ ਕੇ ਮੇਰੇ ਤੇ ਹਮਲਾ ਕੀਤਾ, ਮੇਰੀ ਅੱਜ ਵੀ ਉਹ ਲੱਤ ਹੈ ਜਿਹੜੀ ਮੈਂ ਦੋ ਮਹੀਨੇ ਮੰਜੇ ਤੇ ਰਿਹਾ। ਜਦੋਂ ਮੈਨੂੰ ਪਤਾ ਲੱਗਿਆ ਕਿ ਅੱਜ ਇੱਥੇ ਆਪਣੇ ਇਨਸਾਫ ਪਸੰਦ ਲੋਕਾਂ ਵੱਲੋਂ ਇਕੱਠ ਕੀਤਾ ਜਾ ਰਿਹਾ ਹੈ, ਇਨਸਾਫ ਦੀ ਗੁਹਾਰ ਲਈ ਜਾ ਰਹੀ ਹੈ, ਮੈਂ ਮੰਜੇ ਤੋਂ ਉੱਠ ਕੇ ਆਇਆ। ਇਸ ਕਰਕੇ ਇਹ ਭਰਾਵੋ ਇੱਕ ਕਹਿਣਾ ਹੈ ਕਿ ਜਿਹੜੇ ਲੜਦੇ ਹੁੰਦੇ ਆ ਲੋਕਾਂ ਦੇ ਇਨਸਾਫ ਲਈ, ਗਰੀਬ ਗਊ ਦੀ ਰੱਖਿਆ ਦੇ ਲਈ, ਉਹ ਹਮੇਸ਼ਾ ਘਰੇ ਟਿਕ ਕੇ ਨਹੀਂ ਬੈਠ ਸਕਦੇ। ਇਸ ਕਰਕੇ ਮੈਂ ਨੌਜਵਾਨ ਹੋਣ ਦੇ ਨਾਤੇ ਨੌਜਵਾਨਾਂ ਨੂੰ ਅਪੀਲ ਕਰਦਾ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਅੱਗੇ ਆਓ ਭਰਾਵੋ। ਇਹੋ ਜਿਹੇ ਭੂ ਮਾਫੀਆ ਪੈਦਾ ਕਰਨ ਵਾਲੇ ਗੁੰਡਾ ਗੱਠਜੋੜ, ਪੁਲਿਸ ਪ੍ਰਸ਼ਾਸਨ ਜਿਹਨੇ ਆਪਦੀ ਰੱਖਿਆ ਦੇ ਲਈ ਲਾਇਆ ਹੋਇਆ ਤੇ ਪਿੰਡਾਂ ਦੇ ਵਿੱਚ ਹੱਲਾਸ਼ੇਰੀ ਨਸ਼ਾ ਵੰਡਣ ਤੇ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਜਾਂਦੀ ਹੈ ਕਿ ਭੂ ਮਾਫੀਆ ਕਿਵੇਂ ਤਿਆਰ ਕਰਨਾ ਹੈ। ਨੌਜਵਾਨਾਂ ਨੂੰ ਬੁਖਲਾ ਕੇ ਕਿੱਧਰ ਲੈ ਕੇ ਜਾ ਰਹੇ ਆ ਇਹ? ਇਹੋ ਜਿਹੇ ਨੇਤਾ ਕਦੇ ਵੀ ਕਿਸੇ ਦਾ ਸੁਧਾਰ ਨਹੀਂ ਕਰ ਸਕਦੇ ਹੁੰਦੇ, ਇਹਨਾਂ ਤੋਂ ਕਦੇ ਵੀ ਆਸ ਨਹੀਂ ਰੱਖੀ ਜਾ ਸਕਦੀ ਹੁੰਦੀ। ਹਾਂ, ਸਾਡਾ ਮਾਸਟਰ ਨਿਰਭੈ ਖਾਈ ਇੱਕ ਯੋਧਾ ਹੈ, ਜਿਵੇਂ ਭਗਵਾਨ ਮਜ਼ਦੂਰ ਜਥੇਬੰਦੀ ਦੇ ਆਗੂ ਤੇ ਵੀ ਹਮਲਾ ਹੋਇਆ, ਇਸ ਤਰ੍ਹਾਂ ਆਗੂਆਂ ਤੇ ਹਮਲਾ ਹੋਣਾ ਬਹੁਤ ਨਿੰਦਣਯੋਗ ਹੈ। ਇਹ ਆਉਣ ਵਾਲੇ ਟਾਈਮ ਦੀਆਂ ਜਿਹੜੀ ਇੱਕ ਖਤਰੇ ਦੀ ਘੰਟੀ ਹੈ ਇਨਸਾਫ ਪਸੰਦ ਲੋਕਾਂ ਵਾਸਤੇ। ਪਰ ਅਸੀਂ ਝੁਕਾਂਗੇ ਨਹੀਂ, ਅਸੀਂ ਡਰਾਂਗੇ ਨਹੀਂ। ਹਾਂ, ਇਨਸਾਫ ਪਸੰਦ ਕੁੱਟੇ ਵੀ ਜਾਂਦੇ ਆ, ਮਾਰੇ ਵੀ ਜਾਂਦੇ ਆ, ਵੱਢੇ ਵੀ ਜਾਂਦੇ ਆ, ਪਰ ਅਸੀਂ ਕਦੇ ਦਬਣ ਵਾਲੇ ਨਹੀਂ। ਆਉਣ ਵਾਲੀਆਂ ਨਸਲਾਂ ਯਾਦ ਰੱਖਦੀਆਂ ਨੇ ਇਹੋ ਜਿਹੇ ਨੇਤਾਵਾਂ ਨੂੰ, ਇਹੋ ਜਿਹੇ ਲੋਕਾਂ ਨੂੰ ਜਿਹੜੇ ਭੂ ਮਾਫੀਆ ਪੰਜਾਬ ਦੇ ਵਿੱਚ ਪੈਦਾ ਕਰ ਰਹੇ ਆ। ਚਾਹੇ ਉਹ ਪੂੰਜੀਵਾਦ ਦੇ ਗੋਡੇ ਥੱਲੇ ਰਹਿ ਕੇ ਕੰਮ ਕਰਨ ਵਾਲਾ ਭਗਵੰਤ ਮਾਨ, ਜਿਹਨੂੰ ਆਮ ਘਰਾਂ ਦਾ ਮਾਸਟਰ ਦਾ ਮੁੰਡਾ ਕਹਿੰਦੇ ਸੀਗੇ, ਉਹ ਸ਼ਰੇਆਮ ਪੰਜਾਬ 'ਚ ਇੱਕ ਵੱਡਾ ਭੂ ਮਾਫੀਆ ਲੈ ਕੇ ਆ ਰਿਹਾ। ਚਾਹੇ ਉਹ ਲੁਧਿਆਣੇ ਦੀ ਜ਼ਮੀਨ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਦੀ ਗੱਲ ਕਰੀਏ, ਚਾਹੇ ਉਹ ਪੰਜਾਬ ਦੇ ਵੱਖ-ਵੱਖ ਰਾਜਾਂ ਦੇ ਵਿੱਚ ਜਿੱਥੇ ਅਰਬਨ ਸਟੇਟ ਬਣਾਉਣ ਦਾ ਨਾਅਰਾ ਲਾ ਰਿਹਾ, ਉਹ ਅਰਬਨ ਸਟੇਟਾਂ ਨਹੀਂ ਭਰਾਵੋ, ਉਹ ਪੂੰਜੀਵਾਦ ਨੂੰ ਲਿਆ ਰਿਹਾ, ਆਪਣੇ ਘਰ ਘਰ ਤੱਕ ਫੈਲਾ ਰਿਹਾ। ਇਸੇ ਤਰ੍ਹਾਂ ਹੀ ਹਰ ਤਰ੍ਹਾਂ ਜਿਵੇਂ ਮਜੀਠੀਏ ਵਰਗੇ ਜਿਹੜੇ, ਚਾਹੇ ਉਹ ਪੰਜਾਬ ਦੇ ਵਿੱਚ ਕੋਈ ਵੀ ਰਾਜ ਕਰਤਾ ਹੋਵੇ, ਚਾਹੇ ਉਹ ਅਕਾਲੀ ਹੋਣ, ਕਾਂਗਰਸੀ ਹੋਣ, ਚਾਹੇ ਭਾਜਪਾ ਵਾਲੇ, ਚਾਹੇ ਆਮ ਆਦਮੀ ਵਾਲੇ, ਇਹ ਭਰਾਵੋ ਪੂੰਜੀਵਾਦ ਦੀ ਗੋਲੀ ਥੱਲੇ ਕੰਮ ਕਰਦੇ ਨੇ। ਤੇ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ। ਮੈਂ ਵਿਸ਼ਵਾਸ ਦਿਵਾਉਣਾ ਇੱਕ ਆਗੂ ਹੋਣ ਦੇ ਨਾਤੇ ਜਮਹੂਰੀ ਕਿਸਾਨ ਸਭਾ ਵੱਲੋਂ, ਚਾਹੇ ਪਗੜੀ ਸੰਭਾਲ ਜੱਟਾ, ਇਹਨੂੰ ਕੋਈ ਵੀ ਨਾਂ ਦਿੱਤਾ ਜਾਂਦਾ ਹੈ, ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਟਾਈਮ 'ਚ ਜਦੋਂ ਇਹੋ ਜਿਹੇ ਘੱਟ ਹੋਣਗੇ ਤਾਂ ਵੱਧ ਚੜ੍ਹ ਕੇ ਹਿੱਕ ਢਾਹ ਕੇ ਆਵਾਂਗੇ, ਵੱਡੀ ਤਾਕਤ ਦੇ ਨਾਲ ਆਵਾਂਗੇ ਤੇ ਨਿਰਭੈ ਸਿੰਘ ਨੂੰ ਇਨਸਾਫ ਦਿਵਾਉਣ ਲਈ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਇੰਨਾ ਕਹਿਣਾ ਤੁਹਾਡਾ ਬਹੁਤ ਬਹੁਤ ਧੰਨਵਾਦ।